ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਖਾਲੀ ਕਰਨ ਲੱਗੇ ਆਂ, ਅੰਦਰੋਂ ਸਮਾਨ ਜਿਹਾ ਕੱਢਦੇ ਆ ਬਾਹਰ, ਕਿਉਂਕਿ ਹੁਣ ਚੱਕੇ ਲੱਗਣੇ ਸ਼ੁਰੂ ਹੋ ਜਾਣੇ ਅੰਦਰ, ਫਿਰ ਅੰਦਰ ਲਾ ਦਾਂਗੇ ਮਾਲ ਸਾਰਾ। ਅੰਦਰ ਲਾਉਣਾ ਪੈਣਾ ਮਾਲ ਸਾਰਾ ਆਪਾਂ ਨੂੰ। ਤੇ ਅੰਦਰ ਲਾਈ ਜਾਂਦੇ ਆ ਮਾਲ, ਫਿਰ ਦੇਖਦੇ ਆ ਕਿਵੇਂ ਬਣਦੀ ਆ। ਕਿਉਂਕਿ ਹੁਣ ਅੰਦਰ ਧਾਂਗ ਲਾ ਲੈਂਦੇ ਨਾ, ਅੰਦਰ ਡਰ ਨਹੀਂ ਰਹਿੰਦਾ ਗਿੱਲੇ ਗੁੱਲੇ ਹੋਣ ਦਾ ਆਲੂ ਨਾ, ਜਿਵੇਂ ਮਰਜ਼ੀ ਮੀਂਹ ਆਵੇ ਕੁਛ ਆਵੇ, ਟੈਨਸ਼ਨ ਫਰੀ ਹੋ ਜਾਂਦਾ। ਕੰਬਾਈਨਾਂ ਆਪਾਂ ਅੰਦਰ ਹੀ ਖੜੀਆਂ ਰਹਿਣ ਦੇਣੀਆਂ, ਕੰਬਾਈਨਾਂ ਨਹੀਂ ਬਾਹਰ ਕੱਢਣੀਆਂ। ਤੇ ਇੱਕ ਤਾਂ ਕਟਰ ਬਾਹਰ ਕੱਢ ਦਿੰਦੇ ਆ, ਕੱਢ ਕੇ ਫਿਰ ਉੱਤੇ ਤਰਪਾਲਾਂ ਦੇ ਦਾਂਗੇ ਇਹਨਾਂ ਦੇ, ਹਨਾ। ਤੇ ਇਹ ਜਿਹਾ ਸਮਾਨ ਬਾਹਰ ਕੱਢ ਕੇ ਫਿਰ ਆਪਣੇ ਕੋਲੇ ਜਗ੍ਹਾ ਵਾਧੂ ਬਣ ਜਾਣੀ। ਪਹਿਲਾਂ ਮਨ ਸੀਗਾ ਕਿ ਟਰਾਲੀਆਂ ਖਾਲੀਆਂ ਕਰ ਦਈਏ, ਤੇ ਫਿਰ ਟਰਾਲੀ ਖਾਲੀ ਕਰਨੀਆਂ ਕੈਂਸਲ ਕਰਤੀਆਂ ਵੀ ਮੀਂਹ ਪੈ ਗਿਆ ਤਾਂ ਫਿਰ ਜੱਬ ਪੈ ਜਾਊਗਾ, ਵੀ ਉਹਦੇ ਨਾਲੋਂ ਚੰਗਾ ਵੀ ਐਵੇਂ ਭਰ ਕੇ ਸਾਰੀਆਂ ਟਰਾਲੀਆਂ ਰਾਤ ਅੰਦਰ ਵਾੜਤੀਆਂ ਸੀ। ਇੱਕ ਟਰਾਲੀ ਬਾਹਰ ਰਹਿ ਗਈ ਸੀ, ਉਹਦਾ ਡਰ ਸੀਗਾ ਵੀ ਸ਼ਾਇਦ ਮੀਂਹ ਨਾ ਆ ਜਾਏ, ਪਰ ਚਲੋ ਬਾਬਾ ਜੀ ਨੇ ਰੱਖ ਲਿਆ ਕਿ ਮੀਂਹ ਨਹੀਂ ਪਿਆ। ਤੇ ਉਹ ਆਹ ਹਵਾ ਨੈੱਟ ਦਿਖਾਉਂਦਾ ਕਿੰਨੇ ਦਿਨ ਵੀ ਹਵਾ ਚੱਲਣੀ ਆ ਲਗਾਤਾਰ ਤੇਜ਼ ਪੂਰੀ, ਪਰ ਇਹ ਹਵਾ ਮਾੜੀ ਆ, ਐਵੇਂ ਗਰਦਾ ਉੱਡੀ ਜਾਂਦਾ। ਥੋੜ੍ਹੀਆਂ ਜਿਹੀਆਂ ਕਣੀਆਂ ਪੈ ਜਾਂਦੀਆਂ ਨਾ, ਉਹਨਾਂ ਗਿੱਲਾ ਹੋ ਜਾਣਾ। ਅੱਜ ਆਪਾਂ ਜਿਹੜੀ ਦਵਾਈ ਲਾਉਣੀ ਆ ਮੱਕੀ ਨੂੰ, ਤਜਰਬਾ ਕਰਨਾ। 9108 ਆਪਾਂ ਬਿਨਾਂ ਦਵਾਈ ਵਾਲੀ ਵੀ ਲਈ ਸੀਗੀ, ਇਹਨੂੰ ਦਵਾਈ ਲਾ ਕੇ ਤਜਰਬਾ ਕਰਨਾ ਵੀ ਕੀ ਫਰਕ ਪੈਂਦਾ ਵੀ ਦਵਾਈ ਦਾ ਤੇ ਬਿਨਾਂ ਦਵਾਈ ਵਾਲੀ। ਤੇ ਇਹਨੂੰ ਆਪ ਦਵਾਈ ਲਾਵਾਂਗੇ, ਗਾਚੋ ਲਾਉਣੀ ਆ ਇਹਨੂੰ। ਜਿਵੇਂ ਛੇ ਥੈਲੀਆਂ ਖੋਲ੍ਹ ਲੈਣੀਆਂ ਇਹ 'ਚ, ਛੇ ਥੈਲੀਆਂ ਨੂੰ 100 ml ਦਵਾਈ ਲਾ ਦੇਣੀ ਬਸ। ਤੇ ਫਿਰ ਦੇਖਦੇ ਹਾਂ ਕੀ ਰਿਜ਼ਲਟ ਰਹਿੰਦਾ। ਤੇ ਇਹ ਆਪਾਂ ਦਵਾਈ ਲਾਉਣੀ ਆ, ਛੇ ਥੈਲੀਆਂ ਪਾ ਲਈਆਂ ਹੁਣ ਆਪਾਂ ਇਹ 'ਚ, ਹੁਣ ਦਵਾਈ ਪਾਉਣੇ। ਹਾਂ, ਖੋਲ੍ਹ ਇਹ।
ਕਰੋ ਜੀ।
ਕੱਢ ਇਹਨੂੰ, ਇਹ ਦਿਖਾ ਉਰੇ। ਇੱਕ ਹੋਰ ਲਿਆ। ਹਾਂ, 100-100 ml ਦੀ ਗਾਚੋ ਆ। ਇਹਨੂੰ ਦੇਖ ਲੈ, ਪਾਣੀ ਪਾਉਣਾ ਪਊਗਾ ਕਿ ਨਹੀਂ?
एक बार ऐसे देख लेते हैं।
ਚੱਲ ਦੇਖ ਲੈ।
ਉੱਪਰ ਉੱਪਰ ਪਾ।
ਹਾਂ ਕਮਲ, ਹਾਂ ਹਾਂ ਹਾਂ, ਵਧੀਆ ਲੱਗਦੀ ਆ ਯਾਰ। ਇਹਦਾ ਸਾਲਾ ਕਣਕ ਨੂੰ ਲਾਉਣ ਨੂੰ ਵੀ ਇਹੀ ਲੈ ਆਇਆ ਫਿਰ ਉਹ ਹਨਾ। ਹਾਂ। ਉਹਨੂੰ ਕਹ ਮਾੜਾ ਜਿਹਾ ਹੀ ਪਾਣੀ ਪਾਈਂ ਫਰੋਜੂ, ਉਹਨੂੰ ਇੱਕ ਬੰਦੇ ਦੀ ਰੋਟੀ ਬੰਨ੍ਹ ਕੇ ਦੇ ਦੇਣੀ ਸੀ। ਮੈਂ ਆਪਾਂ 4.5, ਆਹ 9108 ਆ, 4.5 ਕਿਲੋ ਦੇ 6 ਪੈਕਟ ਖੋਲ੍ਹੇ ਸੀ ਇਹ 'ਚ, ਤੇ ਉਹਨੂੰ 100 ml ਗਾਚੋ ਪਾਤੀ ਇਹ 'ਚ, ਤੇ 250 ml ਆਹ ਪੈ ਗਿਆ ਬਾਇਓ ਫਰਟੀਲਾਈਜ਼ਰ। ਇਹਦੇ ਨਾਲ ਕਹਿੰਦੇ ਨਾ ਜਰਮੀਨੇਸ਼ਨ ਬਹੁਤ ਵਧੀਆ ਹੁੰਦੀ ਆ। ਤੇ ਚਲੋ ਮੈਂ ਕਿਹਾ ਲਾ ਕੇ ਦੇਖਦੇ ਆ। ਅੱਗੇ ਅੱਜ ਤੱਕ ਮੈਂ ਕਦੇ ਦਵਾਈ ਨਹੀਂ ਲਾਈ, ਪਹਿਲੀ ਵਾਰ ਆ ਕਿ ਜਦੋਂ ਆਪਾਂ ਦਵਾਈ ਵਾਲਾ ਕੰਮ ਕਰਨਾ ਵਾ। ਕਿ ਐਤਕੀ ਜਾਣੀ ਕਿ ਕੋਈ ਵੀ ਅਣਗਹਿਲੀਆਂ ਨਹੀਂ ਕਰਨੀਆਂ, ਸਾਰੀਆਂ ਪੂਰੀਆਂ ਵਧੀਆ ਚੀਜ਼ਾਂ ਰੀਝਾਂ ਨਾਲ ਲਾ ਲਾ ਕੇ ਬੀਜਣੀਆਂ ਫਸਲ। ਲਓ ਜੀ, ਇੱਕ ਘੋਲ ਸੀਮੈਂਟ ਦੇ ਨੂੰ ਲੱਗ ਗਈ ਦਵਾਈ। ਧੁੱਪੇ ਨਹੀਂ ਸੁਕਾਉਣੀ ਵੀਰ ਇਹ, ਆਪਾਂ ਛਾਵੇਂ ਹੀ ਸੁਕਾਉਣੀ ਆ। ਉਹ ਤਾਂ ਸੁੱਕੀ ਆ, ਗਿੱਲੀ ਤਾਂ ਨਹੀਂ ਹੋਈ। ਚੱਲ ਨੂੰ ਇੰਨੇ ਕੁ ਹਵਾ ਲੱਗ ਜੂ। ਜਾਨੂੰ ਤੂੰ ਆਪਣਾ ਦੂਜਾ ਉਹ ਦੇ ਦੇ ਲਾਟ ਹਨਾ, ਦੂਜਾ ਲਾਟ ਭਰਨਾ ਦੇ ਦੇ ਤੇ ਚੱਲ ਨੂੰ ਹਵਾ ਲੱਗ ਗਈ। ਉਹ ਦਵਾਈ ਤਾਂ ਪੂਰੀ ਵਧੀਆ ਲੱਗ ਗਈ, ਸਾਰਿਆਂ ਨੂੰ ਲੱਗ ਗਈ ਦਾਣਿਆਂ ਨੂੰ। ਇਉਂ ਕਰੀ, ਇੱਥੇ ਨਾ ਪੱਲੀ ਵੀ ਕੋਈ ਹੋਰ ਵਿਛਾਉਣ ਦੀ ਤਾਂ ਨੀ ਲੋੜ, ਇਹ ਤੇ ਹੀ ਸਹੀ ਆ। ਚਲ ਠੀਕ ਆ, ਬਸ ਦਾਣਾ ਦਾਣਾ ਚੱਕ ਲਈਂ, ਮਹਿੰਗਾ ਬਹੁਤ ਆ, ਵੀ ਇੱਕ ਵੀ ਦਾਣਾ ਨਾ ਬੇਕਾਰ ਜਾਵੇ। ਹਜੇ ਆਪਣੀ LR ਦੀ ਪਟਾਈ ਚੱਲਦੀ ਆ ਤੇ ਇੱਕ ਪਾਰਟੀ ਇੱਧਰ LR ਪੱਟਦੀ ਆ ਤੇ ਇੱਕ ਪਾਰਟੀ ਉੱਧਰ ਜਿਹੜਾ LR ਨੂੰ 5133 ਕਹਿ ਦਿੰਦੇ ਆ, ਤੇ ਉਹਦੀ ਪਟਾਈ ਚੱਲਦੀ ਆ। ਇਹ ਨਾ ਡਾਕਰ ਖੱਤਾ ਵਾ, ਡਾਕਰ ਖੱਤਾ ਕਰਕੇ ਆਲੂ ਨਹੀਂ ਦੀਂਹਦਾ। ਦੇਖ ਲਓ, ਦੀਂਹਦਾ ਤੁਹਾਨੂੰ ਆਲੂ? ਕੋਈ ਵੀ ਨਹੀਂ ਦੀਂਹਦਾ ਕਿ ਧੁੱਪ ਪੈ ਰਹੀ ਆ, ਆਲੂ ਦਿਖਣਾ ਹੀ ਨਹੀਂ ਰੰਗ।
ਪਰ ਫੇਰ ਵੀ ਇਸ ਵਾਰ ਫੇਰ ਵੀ ਟਾਈਮ ਨਾਲ ਟਾਈਮਲੀ ਆ। ਪਿਛਲੇ ਸਾਲ ਤਾਂ ਬਾਹਲੇ ਸੁੱਕ ਗਏ ਸੀ ਖੱਤੇ, ਏਡੇ ਏਡੇ ਡਲੇ ਨਿਕਲਣ, ਤਾਂ ਇਸ ਸਾਲ ਤਾਂ ਫੇਰ ਵੀ ਸਾਫ਼ ਪੂਰਾ ਪੱਧਰਾ ਪਿਆ ਵਾ। ਹੈਲੋ, ਬਹੁਤੇ ਵੀਰਾਂ ਦੇ ਫੋਨ ਆਉਂਦੇ ਆ ਕਿ ਵੀਰੇ ਮੱਕੀ ਕਿਹੜੀ ਬੀਜੀ ਹੈ, ਹਨਾ। ਦੇਖ ਲਓ ਹੁਣ ਇੱਧਰੋਂ ਦੀਂਹਦਾ, ਮੁੜ ਜਾਂਦੇ ਦੇਖਣ ਲੱਗ ਜਾਂਦਾ, ਪਰ ਫੇਰ ਵੀ ਡਲੇ ਹੈਗੇ ਆ, ਓਨਾ ਨਹੀਂ ਆਲੂ ਦੀਂਹਦਾ। ਇਹ ਨਾ ਜਿਹੜੇ ਡਲੇ ਆਉਣ ਦਾ ਕਾਰਨ ਕੀ ਆ, ਡਲੇ ਆਉਂਦੇ ਆ ਪਲਾਓ ਵਾਲੇ ਖੇਤਾਂ 'ਚ। ਜਿਨ੍ਹਾਂ 'ਚ ਆਪਾਂ ਪਲਾਓ ਨਹੀਂ ਕਰਦੇ, ਉਹ ਖੇਤਾਂ 'ਚ ਡਲਾ ਬਿਲਕੁਲ ਨਹੀਂ ਆਉਂਦਾ। ਮੁੰਨਰ, ਅੱਜ ਲੇਬਰ ਵਧਿਆ ਵਾ?
ਹਾਂਜੀ।
ਜਿਹੜੇ ਨਾ ਪਲਾਓ ਵਾਲੇ ਖੇਤਾਂ 'ਚ ਉਹਨਾਂ 'ਚ ਹੀ ਡਲਾ ਆਉਂਦਾ। ਜਿਹੜੇ ਵੀਰ ਪਲਾਓ ਨਹੀਂ ਫੇਰਦੇ, ਉਹਨਾਂ ਦੇ ਡਲੇ ਬਿਲਕੁਲ ਨਹੀਂ ਆਉਂਦੇ। ਉਹਨਾਂ ਦੇ ਆਲੂ ਪੂਰੇ ਸਾਫ਼ ਹੋਣਗੇ ਵੀ ਜਾਣੀ ਕਿ ਬਿਲਕੁਲ ਡਲਾ ਨਹੀਂ ਆਉਂਦਾ। ਇਹ ਜਦੋਂ ਆਪਾਂ ਪਲਾਓ ਫੇਰਨ ਲੱਗ ਜਾਂਦੇ ਨਾ, ਪਲਾਓ ਵਾਲੇ ਤਾਂ ਰੇਤੇ ਵਾਲੇ ਵਾਹਣਾਂ 'ਚ ਵੀ ਡਲੇ ਆਉਣ ਲੱਗ ਜਾਂਦੇ ਆ। ਇਹ ਸਾਡੇ ਤਾਂ ਹਮੇਸ਼ਾ ਹੀ ਆਉਂਦੇ ਆ, ਚਾਹੇ ਅਸੀਂ ਰਿਵਰਸਲ ਪੱਟੀਏ, ਜਿਹੜਾ ਮਰਜ਼ੀ ਪੱਟੀਏ, ਸਾਡੇ ਡਲੇ ਆਉਣ ਲੱਗ ਗਏ। ਸਾਡੇ ਨਹੀਂ ਡਲੇ ਬੰਦ ਹੁੰਦੇ ਹੁਣ ਨਾ। ਸਾਡੇ ਡਲੇ ਨਿੱਕੀਆਂ ਨਿੱਕੀਆਂ ਆਲੂ ਕੁ ਜਿੱਡੀਆਂ ਰੋੜੀਆਂ ਇਹ ਆਈ ਜਾਂਦੀਆਂ, ਤਾਂ ਆਲੂ ਦੀਂਹਦਾ ਹੀ ਨਹੀਂ ਹੈਗਾ ਉਹਦੇ ਕਰਕੇ। ਤੇ ਇਹ ਚੀਜ਼ ਹੈਗੀ ਆ ਪਲਾਓ ਵਾਲੇ ਖੇਤਾਂ ਦੇ ਵਿੱਚ ਬਹੁਤ ਆ ਇਹ ਜੀ। ਉੱਧਰ ਵੀ ਚੱਲਦੇ ਆ, ਜੰਬੀ ਬਾਈ ਕੋਲੇ ਵੀ ਗੇੜਾ ਮਾਰ ਕੇ ਆਉਣਾ। ਤੇ ਕਿਉਂਕਿ ਅੱਜ ਤਾਂ ਫਾਰਮ ਤੋਂ ਹੀ ਨਹੀਂ ਨਿਕਲ ਹੋਇਆ, ਫਾਰਮ ਤੇ ਕੰਮ ਬਾਹਲੇ ਜ਼ਿਆਦੇ ਸੀ ਅੱਜ, ਉਹ ਕਰਿਆ। ਫਿਰ ਇੱਥੇ ਆਪਣੇ ਹੈਗੇ ਪੁਖਰਾਜ ਦੇ ਖੇਤ, ਉਹਨਾਂ ਨੂੰ ਹਜੇ ਠਹਿਰ ਕੇ ਪੱਟਾਂਗੇ, ਪਹਿਲਾਂ ਉੱਧਰ LR ਪੱਟ ਕੇ ਲੈ ਆਈ। ਇਹ ਆਲੂ ਆ 5133, ਦੇਖ ਲਓ ਕੋਈ ਫਰਕ ਨਹੀਂ ਹੈਗਾ 5133 ਤੇ ਇਹਦਾ, ਪਰ ਆਲੂ ਵੱਡਾ ਵੱਡਾ ਦੇਖੋ। ਇਹ ਥੋੜ੍ਹਾ ਲੰਬਾ ਹੁੰਦਾ ਉਹਨਾਂ ਨੂੰ, ਕਿਵੇਂ ਲੰਬੀ ਚਾਲ। ਅਗਲੀ ਵਾਰ ਨੂੰ ਆਪਾਂ ਇਹਦੀ ਬਿਜਾਂਦੀ ਜ਼ਿਆਦਾ ਕਰਨੀ ਆ। ਹੁਣ ਵੀ ਸੀਗੇ ਮੇਰੇ ਕੋਲੇ 12-13 ਕਿੱਲੇ ਹਨਾ, ਤੇ ਅਗਲੀ ਵਾਰ ਨੂੰ ਇਹੀ ਬੀਜਣਾ ਜ਼ਿਆਦਾ। ਸਾਈਜ਼ ਸੂਈਜ਼ ਤਾਂ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਆਹ ਦੇਖ ਲਓ, ਇੱਥੇ ਵੀ ਡਲੇ ਉਵੇਂ ਹੀ ਉੱਠਦੇ ਆ ਇਹ ਖੱਤੇ 'ਚ ਵੀ। ਰੰਗ ਰੂਪ ਤਾਂ ਇਹਦਾ ਮਸ਼ੀਨ ਤੇ ਜਾ ਕੇ ਬਣਦਾ ਹੁੰਦਾ, ਮਿੱਟੀ ਮੁੱਟੀ ਲਹਿ ਜਾਂਦੀ ਆ। ਅੱਜ 16 ਕੁ ਜਾਣੇ ਆ। ਕੱਲ੍ਹ ਨੂੰ ਨਿਬੜ ਜੂ ਆ ਖੱਤਾ? ਨਿਬੜ ਜੂ ਨਾ?
ਕੋਈ ਸੱਤ ਗੇੜੇ ਇੱਧਰ ਸੀਗੇ।
ਸੱਤ ਗੇੜੇ ਇੱਧਰ ਸੀ।
ਅੱਛਾ, ਇਹ 'ਚ ਅਜੇ ਰਹਿੰਦਾ ਸੀ ਅੱਜ? ਇਹਦੇ 'ਚ ਨਾ ਜਿਹੜਾ ਆਹ ਖੱਤਾ ਵਾ, ਵੱਡਾ ਖੱਤਾ, ਇਹਦੇ ਆਹ ਨਾ ਲੁਧਿਆਣੇ ਤੋਂ ਸਪੈਸ਼ਲ ਆਉਂਦੇ ਆ, ਦੇਖ ਲਓ, ਆਲੂ ਚੁਗਣ ਦੇ ਲਈ। ਹਾਂਜੀ, ਹੁਣ ਬੱਸਾਂ ਬੈਠੇ ਆ, ਬੱਸਾਂ 'ਚ ਜਾਣਾ ਇਹਨਾਂ ਨੇ। ਇਹ ਲੁਧਿਆਣੇ ਤੋਂ ਹੀ ਆਉਂਦੇ ਆ ਸਪੈਸ਼ਲ, ਲੁਧਿਆਣੇ ਤੋਂ ਹੀ ਆਉਂਦੇ ਆ ਹੁਣ ਵੀ। ਤੇ ਜਦੋਂ ਮੱਕੀ ਵੱਢਦੇ ਹੁੰਦੇ ਆ ਨਾ, ਉਦੋਂ ਦੁਖੀ ਕਰ ਦਿੰਦੇ ਆ, ਇੰਨਾ ਕੁ ਦੁਖੀ ਕਰਦੇ ਆ ਨਾ ਯਾਰ ਇਹ। ਉਹ ਵੀ ਚੰਗੇ ਭਲੇ ਆਲੂ ਦੇ ਬੈੱਡ ਤੋਂ ਉਹ ਹਟਦੀਆਂ ਨੇ। ਫਿਰ ਜੇ ਕਹਿੰਦੇ ਆ ਤਾਂ ਫਿਰ ਬੂਥਾ ਉਹ ਹੁੰਦਾ ਇਹਨਾਂ ਦਾ। ਲਓ ਜੀ, ਅੱਜ ਪਿੱਤਰ ਕਰਦਾ ਸਵੇਰ ਦਾ ਬਿਜਾਈ। ਹੁਣ ਵੱਜ ਗਏ ਆ 5:30। 5:30 ਵੱਜਦੇ ਨੂੰ ਪਿੱਤਰ ਨੇ 20 ਕਿੱਲੇ ਬੀਜਤੇ। ਸਵੇਰੇ ਇਹ ਮੈਨੂੰ ਲੱਗਦਾ 8 ਕੁ ਵਜੇ ਲੱਗੇ। कितना थैली बीज का पड़ गया? सारे खत्ते में गिनती किया, कितना हो गया? 37। बहुत अच्छा है बीज। ਵੀਰੇ, ਇਹ ਆਪਣੇ 20 ਕਿੱਲੇ ਆ, 20 ਕਿੱਲਿਆਂ 'ਚ 37 ਥੈਲੀਆਂ ਪੈ ਗਈਆਂ। ਆਪਣਾ 8 ਇੰਚ ਤੋਂ ਉੱਪਰ ਹੀ ਕਰਿਆ ਹੋਇਆ ਵਾ ਬਿਜਾਈ ਦਾ, ਕਿ 8 ਇੰਚ ਤੋਂ ਉੱਪਰ ਹੀ ਬੀਜ ਪੈਂਦਾ ਵਾ। ਤੇ ਦੇਖ ਲਓ ਕਿੰਨਾ ਸੋਹਣਾ ਵਧੀਆ ਹੋਇਆ ਵਾ, ਬਹੁਤ ਵਧੀਆ। ਹੈਲੋ, ਬਹੁਤ ਵਧੀਆ ਬੀਜ ਪਿਆ ਵਾ, ਸਾਰਾ ਕੁਝ ਸਹੀ ਪਿਆ, ਕੋਈ ਘਾਟ। 37 ਥੈਲੀਆਂ ਪੈ ਗਈਆਂ, 20 ਕਿੱਲੇ ਖੇਤ ਆ ਆਪਣਾ ਇੱਥੇ। ਤੇ ਦੇਖ ਲਓ, ਇਹ ਸਵੇਰੇ ਮੈਨੂੰ ਲੱਗਦਾ ਪਿੱਤਰ 8 ਕੁ ਵਜੇ ਆਇਆ ਸੀਗਾ, 5:45 ਹੋ ਚੱਲੇ ਆ, 5:45 ਵਜੇ ਤੱਕ 20 ਕਿੱਲੇ ਬੀਜਤੇ। ਬੀਜ ਵੀ ਤਾਂ ਬੀਜੇ ਗਏ ਆ ਵੀ 1 ਮਿੰਟ ਵੀ ਰੁਕਿਆ ਨਹੀਂ, ਆਪਦਾ ਰੋਟੀ ਖਾਧੀ ਆ ਬਸ ਇਹਨੇ, ਹੋਰ ਕੁਛ ਨਹੀਂ ਕੀਤਾ। ਵੀ ਰੋਟੀ ਖਾਣ ਨੂੰ ਇੱਕ ਵਾਰ ਰੁਕਿਆ ਬਸ, ਇੱਕ ਵਾਰ ਰੁਕ ਕੇ ਬੀਜਤਾ। ਪਿੱਤਰ, ਜਿਹੜੀ ਉਹ ਤੇਰੀ ਤਵੀ ਨਿਸ਼ਾਨੀ ਲਾਉਂਦੀ ਆ, ਜੇ ਉਹਨੂੰ ਥੋੜ੍ਹਾ ਜਿਹਾ ਘੱਟ ਕੱਢਿਆ ਕਰੇ, ਬਈ ਉਹ ਮਿੱਟੀ ਜਿਹੀ ਪੱਟਦੀ ਆ, ਨਾ ਹੀ ਪੱਟਿਆ, ਨਿਸ਼ਾਨੀ ਲਾਉਣੀ ਆ, ਲਾ ਦਿਆ ਕਰੂ। ਠੀਕ ਪਿਆ ਸਾਰਾ ਰਿਓ ਵੀ ਪਿੱਤਰ?
ਹਾਂ, 20 ਗੱਟੂ ਉਹ ਪਏ ਆ।
ਬਸ ਠੀਕ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬੋਲੋ ਜੀ।
ਹੈਲੋ, ਹਾਂਜੀ ਚਾਚਾ ਜੀ। ਹਾਂ ਹਾਂ, ਨੈਟ ਪਲੱਸ। ਨਹੀਂ ਨਹੀਂ, ਇਹਦੀ ਆਈਡੀ ਹੁੰਦੀ ਆ, ਉਹ ਮੈਂ ਭਰਤਾ, ਬਿੱਲ ਪੇ ਕਰਤਾ। ਥੋੜ੍ਹਾ ਉਹਨੂੰ ਬੰਦ ਕਰਕੇ ਚਲਾ ਲਓ ਪਲੱਗ ਨੂੰ, ਮੋਡਮ ਨੂੰ। ਇਹਦੇ ਮਗਰ ਬਟਨ ਜਿਹਾ ਹੁੰਦਾ ਕਾਲਾ ਜਿਹਾ, ਉਹਨੂੰ ਪ੍ਰੈਸ ਕਰੋ ਤੇ ਦੁਬਾਰਾ ਫੇਰ ਕਰ ਲਓ। ਹਾਂ, ਟਰਾਈ। ਬਸ ਮੈਂ ਇੱਥੇ ਮੱਕੀ ਬੀਜਦੀ ਉੱਥੇ ਆ ਤੇ ਬਸ ਆਉਣਾ, ਆ ਕੇ ਤੁਸੀਂ ਤਿਆਰ ਹੀ ਹੋ ਜਾਓ, ਬਸ ਮੈਂ ਪੱਗ ਬੰਨ੍ਹ ਕੇ ਆ ਜਾਣਾ। ਹਾਂ ਹਾਂ, 6:30 ਚੱਲ। ਕਿਉਂਕਿ ਆਪਾਂ ਵੀਰੇ ਇਹ ਥੈਲੀ ਨਾ 4.5 ਕਿਲੋ ਦੀ ਹੁੰਦੀ ਆ ਤੇ ਆਪਾਂ ਪਾਉਂਦੇ ਆ 9 ਇੰਚ ਤੇ ਦਾਣਾ, 9 ਇੰਚ ਤੋਂ ਨੇੜੇ ਨਹੀਂ ਪਾਉਂਦੇ ਆਪਾਂ। ਡੀਜ਼ਲ ਪਤਾ ਨਹੀਂ ਕਿੰਨਾ ਖਾਧਾ, ਪਾਉਣਾ ਪਿਆ ਹੋਊ ਮੈਨੂੰ ਲੱਗਦਾ। ਪਿੱਛੇ ਡੀਜ਼ਲ ਪਾਉਣਾ ਪਿਆ ਸੀ, ਕਿੰਨਾ ਪਾਇਆ? ਕਦੋਂ ਮੁੱਕ ਗਿਆ ਸੀ? ਠੀਕ ਆ। ਉਹੀ ਹੈਗਾ ਵੀ ਜੇ ਸਮਝ ਲਓ 58 ਲੀਟਰ ਦੀ ਟੈਂਕੀ ਆ ਤੇ 50-75 ਵੀ ਇਹਦੇ ਜਿੰਨੇ ਡੀਜ਼ਲ ਖਾਂਦਾ, ਦੇਖ ਲਓ, ਕੋਈ ਵੱਧ ਨਹੀਂ ਖਾਂਦਾ, 50-75 ਨਹੀਂ ਵੱਧ ਖਾਂਦਾ। ਆਪਾਂ ਕਹਿਣ ਨੂੰ ਗੱਲਾਂ ਹੁੰਦੀਆਂ ਕਿ ਹਾਂ ਵੱਡੇ ਟਰੈਕਟਰ ਵੀ ਹਾਂ ਟਰੈਕਟਰ ਪਾਵਰ ਵੱਡੀ ਆ ਤਾਂ ਵੱਧ ਖਾਊ, ਕਿਉਂਕਿ ਇਹ ਪੂਰਾ ਲੋਡ ਤੇ ਚੱਲਦਾ, ਉਹ ਇੰਨਾ ਲੋਡ ਤੇ ਚੱਲਦਾ ਨਹੀਂ ਸੀ, ਬਸ ਇਹ ਫਰਕ ਹੋ ਜਾਂਦਾ। ਕਿ ਉਹੀ 3 ਕੁ ਲੀਟਰ ਦੇ ਨੇੜੇ ਕਿੱਲੇ ਦੀ ਔਸਤ ਇਹਦੀ ਆਉਂਦੀ ਆ, 3 ਕੀ ਉਹ ਖਾਂਦਾ ਸੀ ਮੱਕੀ ਬੀਜਣ ਨੂੰ। ਤੇ ਫਿਰ ਦੇਖ ਲਓ ਕਿ ਬਾਹਲਾ ਤਾਂ ਹੈ ਨਹੀਂ ਸੀਗਾ 50-75 ਦਾ ਵੀ, 90-10 ਵੀ 3 ਹੀ ਖਾਂਦਾ। ਉਹ ਤਾਂ ਜਦੋਂ 2017 ਚ ਲੈ ਕੇ ਆਏ ਸੀ ਉਦੋਂ ਦਾ ਆਪਾਂ ਦੇਖਿਆ ਸੀਗਾ ਵੀ ਜਦੋਂ ਦੀ ਮੱਕੀ ਦੀ ਮਸ਼ੀਨ ਲਈ ਆ ਉਦੋਂ ਵੀ 3 ਲੀਟਰ ਦਾ, ਉਦੋਂ ਦਾ 3 ਤੇ ਜਾਣੀ ਕਿ ਟਿਕੀ ਹੋਈ ਆ। ਸਾਰੇ ਟਰੈਕਟਰ ਦੇਖ ਲਓ 3 ਹੀ ਖਾਂਦੇ ਆ। ਆਪਾਂ ਕਹਿ ਦਿੰਦੇ ਆ ਵੀ ਵੱਡਾ ਛੋਟਾ ਆ, ਉਨੇ ਉਹ ਸੌਖੇ ਚੱਲਣ ਲੱਗ ਜਾਂਦੇ ਆ। ਹੁਣ ਜਿਵੇਂ ਅਸੀਂ ਐਤਕੀ 50-75 ਨਾਲ ਆਲੂ ਬੀਜੇ ਸੀ, ਉਹ 50-75 45 ਜਿੰਨਾ ਹੀ ਤੇਲ ਖਾਂਦਾ ਸੀ, 45 ਤੋਂ ਵੱਧ ਜਮਾਂ ਨਹੀਂ ਖਾਧਾ ਉਹਨੇ, 50-45 ਜਿੰਨਾ, ਕਿਉਂਕਿ 50-45 ਪੂਰਾ ਟਾਈਟ ਹੋ ਕੇ ਚੱਲਦਾ ਸੀ ਤੇ ਇਹ ਸੌਖਾ ਚੱਲਦਾ ਸੀ, ਬਸ ਇਹ ਚੱਕਰ ਸੀ। ਹੁਣ ਇਹਨੇ ਵੀ ਉਵੇਂ ਹੀ ਕੀਤਾ ਹੈ, ਤਾਂ ਚਲੋ 50 ਪਾਵਰ ਆ, ਪਰ ਇਹ ਉਨਾ ਉਹ ਚੱਲਦਾ ਸੀਗਾ, ਟਾਈਟ ਹੋ ਕੇ ਚੱਲਦਾ ਹੁਣ ਮੱਕੀ ਵਾਲੀ ਮਸ਼ੀਨ ਤੇ ਨਾ, ਤੇ 3 ਕੁ ਲੀਟਰ ਦੇ ਨੇੜੇ ਤੇਲ ਇਹ ਖਾ ਗਿਆ, 3 ਕੁ ਲੀਟਰ ਹੀ 50-75 ਖਾਂਦਾ ਸੀ ਬਸ।